ਅੰਮ੍ਰਿਤਸਰ ਦੀਆਂ ਸੜਕਾਂ ਉੱਪਰ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰਨ ਵਾਲਿਆਂ ਨੂੰ ਟ੍ਰੈਫਿਕ ਦਾ ਪਾਠ ਪੜ੍ਹਾਉਣ ਦੇ ਮਕਸਦ ਨਾਲ ਅੰਮ੍ਰਿਤਸਰ ਪੁਲਿਸ ਵੱਲੋਂ ਇੱਕ ਉਪਰਾਲਾ ਕਰਦੇ ਹੋਏ ਨੌਜਵਾਨ ਨੂੰ ਯਮਰਾਜ ਬਣਾਇਆ ਗਿਆ, ਜਿੱਥੇ ਯਮਰਾਜ ਬਣੇ ਨੌਜਵਾਨ ਵੱਲੋਂ ਸੜਕਾਂ ਉੱਪਰ ਆਉਣ ਜਾਣ ਵਾਲੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਸੰਬੰਧੀ ਜਾਗਰੂਕ ਕੀਤਾ ਗਿਆ, ਉੱਥੇ ਹੀ ਖਾਸ ਤੌਰ ਤੇ ਗੱਡੀਆਂ ਵਿੱਚ ਘੁੰਮਣ ਵਾਲੇ ਜਿਨ੍ਹਾਂ ਲੋਕਾਂ ਵੱਲੋਂ ਸੀਟ ਬੈਲਟ ਨਹੀਂ ਲਗਾਈ ਗਈ ਸੀ, ਉਹਨਾਂ ਨੂੰ ਟ੍ਰੈਫਿਕ ਨਿਯਮਾਂ ਤੋਂ ਜਾਣੂ ਕਰਵਾਇਆ ਗਿਆ। ਉੱਥੇ ਹੀ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਕਿ ਸੜਕਾਂ ਉੱਪਰ ਆਉਂਦੇ ਜਾਂਦੇ ਸਮੇਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਵੇ, ਤਾਂ ਜੋ ਹੋਣ ਵਾਲੀਆਂ ਦੁਰਘਟਨਾਵਾਂ ਤੋਂ ਬਚਿਆ ਜਾ ਸਕੇ। ਇਸ ਮੌਕੇ ਟ੍ਰੈਫਿਕ ਪੁਲਿਸ ਦੇ ਅਧਿਕਾਰੀ ਦਲਜੀਤ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਅਤੇ ਗੱਡੀਆਂ ਤੇ ਆਉਣ ਜਾਣ ਸਮੇਂ ਸੀਟ ਬੈਲਟ ਦੀ ਵਰਤੋਂ ਜ਼ਰੂਰ ਕਰਨ।
ਹਾਂਜੀ, ਜਿੱਥੇ ਜਿੱਥੇ ਵੀ ਇਹੋ ਜਿਹੇ ਆਪਾਂ ਨੂੰ ਮਾਹੌਲ ਦਿਖੇਗਾ, ਲੋਕੀ ਜਿਹੜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰੇਗੇ, ਉੱਥੇ ਯਮਰਾਜ ਆਵੇਗਾ। ਯਮਰਾਜ ਤੇ ਪਹਿਲੀ ਗੱਲ ਕਹਿੰਦੇ ਹੁੰਦੇ ਨੇ, ਤੁਹਾਡੇ ਕੋਲ ਹੀ ਬੈਠਾ ਹੈ, ਤੁਸੀਂ ਉਸ ਨੂੰ ਸੱਦਾ ਦੇਣ ਦੀ ਲੋੜ ਹੈ। ਉਹ ਤੁਹਾਡੇ ਕੋਲ ਆ ਚੁੱਕੇ ਨੇ ਇੱਕਦਮ ਹੀ। ਤੇ ਪਹਿਲਾਂ ਆਪਾਂ ਸਮਝਾਉਣ ਆਏ ਆ, ਜੇ ਨਹੀਂ ਕੋਈ ਸਮਝੇਗਾ ਤਾਂ ਫਿਰ ਆਪਾਂ ਉਹਨਾਂ ਨੂੰ ਨਾਲ ਲੈ ਜਾਵਾਂਗੇ। ਜੋ ਆਪਾਂ ਸਲੋਗਨ ਬਣਾਇਆ ਹੈ, ਆਵਾਜਾਈ ਦੇ ਨਿਯਮ ਤੁਹਾਨੂੰ ਮੈਂ ਸਮਝਾਵਾਂਗਾ, ਇੱਥੇ ਨਹੀਂ ਮੰਨੋਗੇ ਤੇ ਉੱਪਰ ਲੈ ਕੇ ਜਾਵਾਂਗਾ, ਹੈਲਮਟ ਨਹੀਂ ਪਾਓਗੇ ਤਾਂ ਤੇਲ ਦੇ ਕੜਾਹੇ ਵਿੱਚ ਪਾਵਾਂਗਾ।
ਇਹ ਇੱਕ ਤੇ ਤਰੀਕਾ ਵਾ ਲੋਕਾਂ ਨੂੰ ਸਮਝਾਉਣ ਦਾ। ਜੰਮ ਕੋਈ ਬਾਹਰੋਂ ਨਹੀਂ ਹੈ ਤੇ ਇੱਕ ਇਨਸਾਨ ਹੀ ਆ, ਲੇਕਿਨ ਲੋਕਾਂ ਦੇ ਇਹ ਆ ਹੈਗਾ ਕਿ ਜਦੋਂ ਬੰਦੇ ਦੀ ਮੌਤ ਹੁੰਦੀ ਹੈ, ਜੰਮ ਲੈਣ ਆਉਂਦੇ ਆ। ਤੇ ਅਸੀਂ ਜਮਰਾਜ ਦੇ ਅੱਗੇ ਬੇਨਤੀ ਕੀਤੀ ਵੀ ਲੋਕਾਂ ਨੂੰ ਟ੍ਰੈਫਿਕ ਰੂਲ ਥੋੜ੍ਹੇ ਸਾਡੀ ਸਪੋਰਟ ਕਰੋ, ਤੇ ਜੰਮ ਜੀ ਥੱਲੇ ਆ ਗਏ ਨੇ, ਉਹ ਲੋਕਾਂ ਨੂੰ ਸਮਝਾ ਰਹੇ ਆ। ਸ਼ਾਇਦ ਇਹਦਾ ਰੂਪ ਵੇਖ ਕੇ ਲੋਕੀ ਸਮਝ ਜਾਣ ਕਿ ਅਸੀਂ ਜੇ ਯਮਰਾਜ ਦੇ ਪੱਲੇ ਨਹੀਂ ਪੈਣਾ ਤੇ ਅਸੀਂ ਟ੍ਰੈਫਿਕ ਰੂਲ ਫੋਲੋ ਕਰਨੇ ਆ। ਤੇ ਲੋਕੀ ਸਮਝ ਵੀ ਰਹੇ ਵੀ ਯਮਰਾਜ ਅਸੀਂ ਤੁਹਾਡੇ ਨਾਲ ਨਹੀਂ ਜਾਣਾ, ਅਸੀਂ ਹੈਲਮਟ ਪਾਵਾਂਗੇ, ਸੀਟ ਬੈਲਟ ਲਾਵਾਂਗੇ। ਆਉਣ ਵਾਲੇ ਦਿਨਾਂ 'ਚ ਇਹਦਾ ਫੀਡਬੈਕ ਅੱਛਾ ਮਿਲੇਗਾ।
ਇਹ ਜਿਹੜਾ ਉਪਰਾਲਾ ਕੀਤਾ ਬਹੁਤ ਵਧੀਆ, ਕਮਿਸ਼ਨਰ ਸਾਹਿਬ ਦੀ ਬੜੀ ਚੰਗੀ ਸੋਚ ਹੈ ਕਿ ਅੰਮ੍ਰਿਤਸਰ ਦੀ ਟ੍ਰੈਫਿਕ ਦਾ ਬਹੁਤ ਮਾੜਾ ਹਾਲ ਸੀ, ਜਿਸ ਕਰਕੇ ਲੋਕੀ ਪੁਲਿਸ ਦੇ ਹੁੰਦਿਆਂ ਵੀ ਪਰਵਾਹ ਨਹੀਂ ਕਰਦੇ ਔਰ ਕਈ ਤਰ੍ਹਾਂ ਰੋਂਗ ਸਾਈਡ 'ਤੇ ਚੱਲ ਕੇ ਨੁਕਸਾਨ ਹੁੰਦੇ ਸੀ। ਇਹਦੇ ਨਾਲ ਇਹ ਹੋਏਗਾ ਕਿ ਲੋਕਾਂ 'ਚ ਇੱਕ ਡਰ ਖੌਫ ਹੋਏਗਾ ਕਿ ਅਸੀਂ ਜੇ ਕੋਈ ਵੀ ਮਾੜਾ ਜਿਹਾ ਗਲਤ ਕੰਮ ਕੀਤਾ ਤੇ ਉਹਦੇ ਨਾਲ ਸਾਡਾ ਚਲਾਨ ਜਿਹੜਾ ਉਹ ਜਿੱਥੇ ਮਰਜ਼ੀ ਹੀ ਹੋਏ ਘਰ ਪਹੁੰਚ ਜਾਏਗਾ।